ਬਾਰੇ ਇਹਨੇ ਸੁਣਿਆ ਸੀ ਕਿ ਉਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਤੇ ਨਿਓਟਿਆਂ ਦੀ ਓਟ ਹੈ। ਸਤਿਗੁਰੂ ਜੀ ਕਹਿਣ ਲੱਗੇ, ਆਹ ਤਿੰਨ ਬਚਨ ਯਾਦ ਰੱਖੀਂ। ਇੱਕ ਤਾਂ ਕਿਸੇ ਦਾ ਧਨ ਹੜੱਪਣਾ ਨਹੀਂ, ਬੇਈਮਾਨੀ ਨਹੀਂ ਕਰਨੀ, ਕਿਸੇ ਦਾ ਹੱਕ ਨਹੀਂ ਮਾਰਨਾ। ਦੂਸਰਾ ਸਤਿਗੁਰੂ ਜੀ ਕਹਿਣ ਲੱਗੇ, ਜਿੰਨਾ ਤੇਰੇ ਕੋਲ ਹੋਵੇ ਵੰਡ ਕੇ ਛਕਣਾ। ਤੇ ਤੀਸਰੀ ਗੱਲ ਸਤਿਗੁਰੂ ਜੀ ਨੇ ਹੋਰ ਕਹਿ ਦਿੱਤੀ, ਕਹਿਣ ਲੱਗੇ ਧਰਮ ਦੀ ਕਿਰਤ ਕਰਨੀ ਹੈ, ਦਸਾਂ ਨੋਹਾਂ ਦੀ ਕਿਰਤ ਕਰਕੇ ਵੰਡ ਕੇ ਛਕਣਾ ਤੇ ਕਿਰਤ ਹਮੇਸ਼ਾ ਸਾਫ਼ ਸੁਥਰੀ ਰੱਖਣੀ ਹੈ। ਇਹ ਜਦੋਂ ਲਾਹੌਰ ਇਹਨੇ ਛੱਡਤਾ ਤੇ ਦਿੱਲੀ ਵਿੱਚ ਆ ਗਿਆ, ਉਸੇ ਤਰ੍ਹਾਂ ਇਹਨੇ ਕਾਰੋਬਾਰ ਸ਼ੁਰੂ ਕਰ ਦਿੱਤਾ। ਢੰਗ ਤਰੀਕਾ ਸੀ ਇਹਨੂੰ ਵਪਾਰ ਦਾ ਤੇ ਕੁਝ ਦਿਨਾਂ ਦੇ ਵਿੱਚ ਹੀ ਇਹ ਤਰੱਕੀ ਕਰ ਗਿਆ। ਇੱਥੋਂ ਤੱਕ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ, ਇਹ ਪਹਿਲਾਂ ਵਾਲੇ ਵਪਾਰ ਨਾਲੋਂ ਵੀ ਹੋਰ ਵੀ ਇਹਦਾ ਵਪਾਰ ਵਧੀਆ ਚੱਲਣ ਲੱਗ ਪਿਆ। ਇੱਕ ਦਿਨ ਇੱਕ ਦਿੱਲੀ ਤੋਂ ਸਿੱਖ ਆਇਆ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ 'ਤੇ, ਕਹਿਣ ਲੱਗਿਆ, ਸਤਿਗੁਰੂ ਜੀ ਕਿਰਪਾ ਕਰਿਓ, ਬੱਚੀ ਨੌਜਵਾਨ ਹੈ ਤੇ ਉਹਦੀ ਸ਼ਾਦੀ ਕਰਨੀ ਤੇ ਘਰ ਵਿੱਚ ਕੁਛ ਵੀ ਨਹੀਂ ਗਾ। ਸਤਿਗੁਰੂ ਜੀ ਨੇ ਇੱਕ ਚਿੱਠੀ ਲਿਖ ਦਿੱਤੀ ਇਸ ਗੰਗੂ ਸ਼ਾਹ ਦੇ ਨਾਂ ਤੇ, ਤੇ ਸਤਿਗੁਰੂ ਜੀ ਸਿੱਖ ਨੂੰ ਕਹਿਣ ਲੱਗੇ, ਤੂੰ ਆ ਜਾ ਕੇ ਚਿੱਠੀ ਦੇ ਦੀਂ ਉਹਨੂੰ ਤੇ ਤੇਰੀ ਮਦਦ ਕਰੇਗਾ। ਹੁਣ ਜਦੋਂ ਇਹ ਗਰੀਬ ਐਡਰੈਸ ਪੁੱਛ ਕੇ ਪਹੁੰਚਿਆ ਤੇ ਜਿਹੜਾ ਤਕੜਾ ਬੰਦਾ ਹੁੰਦਾ ਉਹਨੂੰ ਮਿਲਣਾ ਵੀ ਔਖਾ ਹੁੰਦਾ ਹੈ। ਇਹਨੂੰ ਇਸੇ ਤਰ੍ਹਾਂ ਦੋ ਤਿੰਨ ਦਿਨ ਲੱਗ ਗਏ। ਆਖਰ ਇਹਨੂੰ ਮਿਲਣ ਦਾ ਸਮਾਂ ਮਿਲਿਆ। ਇਹਨੇ ਜਾ ਕੇ ਚਿੱਠੀ ਦਿੱਤੀ, ਕਹਿਣ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਹ ਚਿੱਠੀ ਦਿੱਤੀ ਹੈ ਤੇ ਸ਼ਾਹ ਜੀ ਮੇਰੀ ਲੜਕੀ ਦੀ ਸ਼ਾਦੀ ਹੈ, ਮੇਰੀ ਮਦਦ ਕਰੋ। ਹੁਣ ਉਦੋਂ ਤੱਕ ਜਦੋਂ ਕਿਸੇ ਕੋਲ ਪੈਸਾ ਹੋਵੇ ਨਾ, ਬੰਦਾ ਹੰਕਾਰੀ ਹੋ ਜਾਂਦਾ ਹੈ। ਉਹਦੀ ਭਾਸ਼ਾ ਬੋਲਣ ਦੀ, ਉਹਦਾ ਤੁਰਨਾ ਫਿਰਨਾ ਸਭ ਕੁਛ ਬਦਲ ਜਾਂਦਾ ਹੈ।
ਉਹਨੂੰ ਤੇ ਇਹ ਗੱਲ ਵੀ ਭੁੱਲ ਗਈ ਵੀ ਮੈਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਖਜ਼ਾਨੇ ਵਿੱਚੋਂ ਮਾਇਆ ਦਿੱਤੀ ਤੇ ਮੈਨੂੰ ਬਚਨ ਦਿੱਤੇ ਸਨ, ਗੁਰੂ ਕੇ ਬਚਨਾਂ ਨਾਲ ਮੈਂ ਕਾਮਯਾਬ ਹੋਇਆ। ਇੱਕ ਸ਼ਬਦ ਆਉਂਦਾ ਹੈ ਗੁਰਬਾਣੀ ਦੇ ਅੰਦਰ, ਮੈਨੂੰ ਕਈ ਵਾਰੀ ਮੈਂ ਉਹ ਪੰਕਤੀ ਜਦੋਂ ਪੜ੍ਹਦਾ ਨਾ, ਮੈਨੂੰ ਬਹੁਤ ਬਹੁਤ ਵਧੀਆ ਲੱਗੀਆਂ ਪੰਕਤੀਆਂ। ਸਤਿਗੁਰੂ ਜੀ ਕਹਿੰਦੇ, ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਇਹਦਾ ਭਾਵ ਹੈ ਕਿ ਸਤਿਗੁਰੂ ਜੀ ਕਹਿੰਦੇ ਵੀ ਉਦੋਂ ਤੱਕ ਬੰਦੇ ਨੂੰ ਤੋਟ ਨਹੀਂ ਆਉਂਦੀ ਪਦਾਰਥਾਂ ਦੀ ਜਦੋਂ ਤੱਕ ਪਰਮੇਸ਼ਰ ਦੀ ਕਿਰਪਾ ਹੈ। ਜਿਚਰ ਆਪ ਕਿਰਪਾਲ, ਜੇ ਗੁਰੂ ਕਿਰਪਾ ਕਰ ਦੇਣਾ, ਪਾਤਸ਼ਾਹ ਕਿਰਪਾ ਕਰ ਦੇਣ, ਤੇ ਤੋਟ ਨਹੀਂ ਆਉਂਦੀ ਉਸ ਬੰਦੇ ਨੂੰ, ਕਦੇ ਘਾਟਾ ਨਹੀਂ ਪੈਂਦਾ ਉਹਨੂੰ। ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਕਹਿੰਦੇ ਇੰਨਾ ਖਜ਼ਾਨਾ ਉਹਦੇ ਕੋਲੇ ਆ ਜਾਂਦਾ ਹੈ ਜਿਹੜਾ ਖਾਂਦਾ, ਖਰਚਦਾ ਹੈ, ਵਰਤਦਾ, ਤੇ ਕਦੇ ਉਹਦੇ 'ਚ ਖਜ਼ਾਨੇ 'ਚ ਤੋਟ ਨਹੀਂ ਹੁੰਦੀ। ਪਰ ਇੱਕ ਗੱਲ ਯਾਦ ਰੱਖਣ ਵਾਲੀ ਹੈ ਕਿ ਗੁਰੂ ਪਰਮੇਸ਼ਰ ਦੀ ਕਿਰਪਾ ਹੋਣੀ ਚਾਹੀਦੀ ਹੈ। ਅਸੀਂ ਸਾਨੂੰ ਤੋਟ ਕਦੋਂ ਆਉਂਦੀ ਹੈ? ਜਦੋਂ ਸਾਡੇ ਮਨ ਦੇ ਵਿੱਚ ਇਹ ਆ ਜਾਂਦਾ ਹੈ, ਜਿਵੇਂ ਉਹ ਗੰਗੂ ਸ਼ਾਹ ਦੇ ਮਨ 'ਚ ਆ ਗਿਆ, ਕਹਿਣ ਲੱਗਾ ਆਹ ਚੱਕ ਆਪਦੀ ਚਿੱਠੀ ਭਰੇ, ਚਿੱਠੀ ਚਲਾ ਕੇ ਮਾਰੀ। ਉਹ ਕਹਿਣ ਲੱਗਾ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਚਿੱਠੀ ਦਿੱਤੀ ਹੈ। ਕਹਿਣ ਲੱਗਾ ਕਿਹੜਾ ਅਮਰਦਾਸ, ਮੈਂ ਨਹੀਂ ਜਾਣਦਾ। ਹੰਕਾਰੀ ਸੀ, ਕਿਉਂਕਿ ਮਾਇਆ ਦਾ ਪੈ ਪੈਸੇ ਦਾ ਹੰਕਾਰ ਬੰਦੇ ਨੂੰ ਹੋ ਜਾਂਦਾ। ਉਹ ਕਹਿਣ ਲੱਗਾ ਤੈਨੂੰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਤੂੰ ਵਪਾਰ ਤੇਰਾ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਚੱਲ ਰਿਹਾ। ਕਹਿਣ ਲੱਗਾ ਮੈਂ ਨਹੀਂ ਪਰਵਾਹ ਕਰਦਾ ਕਿਸੇ ਦੀ, ਮੈਨੂੰ ਢੰਗ ਤਰੀਕਾ ਸੀ, ਮੈਂ ਉਸ ਤਰੀਕੇ ਦੇ ਨਾਲ ਦੁਬਾਰੇ ਕਾਮਯਾਬ ਹੋ ਗਿਆ। ਉਹ ਚੁੱਪ ਕਰਕੇ ਉਹਨੇ ਚਿੱਠੀ ਇਕੱਠੀ ਕੀਤੀ, ਜੇਬ 'ਚ ਪਾ ਲਈ। ਸਤਿਕਾਰ ਨਾਲ ਕਹਿਣ ਲੱਗਾ ਧੰਨ ਗੁਰੂ ਅਮਰਦਾਸ ਪਾਤਸ਼ਾਹ, ਇਹਨੂੰ ਵਿਸ਼ਵਾਸ ਬਖਸ਼ੋ। ਸਤਿਗੁਰੂ ਜੀ ਕੋਲ ਆਇਆ, ਉਹ ਕਹਿਣ ਲੱਗੇ ਕੋਈ ਗੱਲ ਨਹੀਂ, ਮਾਇਆ ਖਜ਼ਾਨੇ ਚੋਂ ਲੈ ਜਾ ਭਾਈ, ਵਿਆਹ ਕਰ ਲੜਕੀ ਦਾ। ਉਹਨੇ ਹੋਰ ਵੀ ਇੱਕ ਵਚਨ ਕਿਹਾ। ਉਹ ਕਹਿਣ ਲੱਗੇ ਜੀ ਮੇਰੀ ਲੜਕੀ ਦੀ ਸ਼ਾਦੀ ਹੈ, ਤੁਸੀਂ ਮੇਰੀ ਮਦਦ ਕਰੋ। ਕਹਿਣ ਲੱਗਾ ਲੜਕੀ ਦੀ ਸ਼ਾਦੀ ਹੈ ਤੇ ਵਿਆਹ ਮੈਨੂੰ ਪੁੱਛ ਕੇ ਤੇਰੇ, ਮੈਂ ਮੈਂ ਕਾਹਦੇ ਵਾਸਤੇ ਤੇਰੀ ਲੜਕੀ ਦੀ ਸ਼ਾਦੀ ਕਰਾਂ? ਤੇਰੀ ਲੜਕੀ ਹੈ, ਤੂੰ ਸ਼ਾਦੀ ਦਾ ਪ੍ਰਬੰਧ ਕਰਾ ਉਹਦਾ।
ਕੁਛ ਦਿਨ ਹੋਏ ਤੇ ਉਹ ਉਸੇ ਹਾਲਤ 'ਚ ਹੀ ਫੇਰ ਆ ਗਿਆ। ਵਪਾਰ 'ਚ ਘਾਟਾ ਪੈ ਗਿਆ ਤੇ ਸੜਕਾਂ 'ਤੇ ਆ ਗਿਆ। ਫਿਰ ਮਨ ਵਿੱਚ ਯਾਦ ਆਈ ਗੱਲ ਵੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨਿਥਾਵਿਆਂ ਦੇ ਥਾਉ ਆਏ, ਉਹ ਦਰ 'ਤੇ ਗਏ ਨੂੰ ਕਦੇ ਖਾਲੀ ਨਹੀਂ ਮੁੜਦੇ, ਤੇ ਉੱਥੇ ਜਾ ਕੇ ਅਰਦਾਸ ਕਰਾਂ, ਉਹਨਾਂ ਦੇ ਬਚਨਾਂ ਨਾਲ ਮੇਰਾ ਵਪਾਰ ਚੱਲਿਆ ਸੀ। ਸਤਿਗੁਰੂ ਜੀ ਦੇ ਦਰ 'ਤੇ ਗਿਆ। ਫਿਰ ਕਹਿਣ ਲੱਗਿਆ, ਕਿਹੜਾ ਮੂੰਹ ਲੈ ਕੇ ਜਾਵਾਂ ਸਤਿਗੁਰੂ ਜੀ ਕੋਲ? ਲੰਗਰ 'ਚ ਜਾ ਕੇ ਭਾਂਡੇ ਮਾਂਜਣ ਲੱਗ ਪਿਆ, ਤੇ ਜਦੋਂ ਭਾਂਡੇ ਮਾਂਜਦਾ ਨਾ ਤੇ ਕਈ ਵਾਰ ਉਹਦੇ ਅੱਖਾਂ 'ਚੋਂ ਅੱਥਰੂ ਗਿਰਦੇ ਨੇ। ਗੁਰਸਿੱਖਾਂ ਨੇ ਪੁੱਛਿਆ, ਕਹਿਣ ਲੱਗੇ ਭਾਈ ਕੀ ਗੱਲ? ਉਹ ਕਹਿਣ ਲੱਗਾ ਜੀ ਵਪਾਰ ਬਹੁਤ ਤਕੜਾ ਸੀ, ਸ਼ਾਹੂਕਾਰ ਸੀ ਮੈਂ, ਘਾਟਾ ਪੈ ਗਿਆ। ਉਹ ਕਹਿਣ ਲੱਗੇ ਗੁਰੂ ਪਾਤਸ਼ਾਹ ਜੀ ਨੂੰ ਮਿਲ। ਕਹਿਣ ਲੱਗਾ ਕਿਹੜਾ ਮੂੰਹ ਲੈ ਕੇ ਮਿਲਾਂ, ਦੋ ਵਾਰੀ ਉਹਨਾਂ ਦੀ ਕਿਰਪਾ ਨਾਲ ਵਪਾਰ ਚੱਲਿਆ ਸੀ ਤੇ ਮੈਂ ਹੰਕਾਰੀ ਹੋ ਗਿਆ ਸੀ। ਹੁਣ ਹੌਲੀ ਹੌਲੀ ਨਾ ਅੱਖਾਂ 'ਚ ਜਦੋਂ ਅੱਥਰੂ ਡਿੱਗਦੇ ਨਾ ਤੇ ਅੰਦਰੋਂ ਮੈਲ ਜਿਹੜੀ ਉਹ ਸਾਫ਼ ਹੋ ਰਹੀ ਹੈ। ਇੱਕ ਦਿਨ ਗੁਰੂ ਅਮਰਦਾਸ ਪਾਤਸ਼ਾਹ ਜੀ ਲੰਗਰ ਵੱਲ ਆਏ ਤੇ ਆਵਾਜ਼ ਮਾਰੀ, ਕਹਿਣ ਲੱਗੇ ਗੰਗੂ ਸ਼ਾਹ। ਜਦੋਂ ਆਵਾਜ਼ ਸੁਣੀ ਨਾ, ਇੱਕਦਮ ਮਨ ਜਿਹੜਾ ਸੀ ਉਹ ਪਿਘਲ ਗਿਆ, ਧਾਹਾਂ ਨਿਕਲ ਗਈਆਂ। ਸਤਿਗੁਰੂ ਜੀ ਚਰਨਾਂ 'ਤੇ ਸਿਰ ਰੱਖਿਆ, ਕਹਿਣ ਲੱਗਾ ਪਾਤਸ਼ਾਹ ਤੁਸੀਂ ਤੇ ਬਖਸ਼ਿਸ਼ ਕੀਤੀ ਸੀ, ਪਰ ਮੈਂ ਹੰਕਾਰੀ ਹੋ ਗਿਆ। ਜਿਹੜਾ ਤੁਸੀਂ ਕਿਹਾ ਸੀ ਨਾ ਗਰੀਬਾਂ ਵਿੱਚ ਵੰਡ ਕੇ ਛਕਣਾ, ਮੈਂ ਤੁਹਾਡਾ ਬਚਨ ਮੋੜ ਦਿੱਤਾ। ਸਤਿਗੁਰੂ ਜੀ ਕਹਿਣ ਲੱਗੇ ਕੋਈ ਗੱਲ ਨਹੀਂ, ਗੁਰੂ ਨਾਨਕ ਦਾ ਘਰ ਸਦਾ ਬਖਸ਼ਿੰਦਾ ਹੈ। ਹੋਰ ਮਾਇਆ ਦੇ ਦਿੱਤੀ। ਕਹਿਣ ਲੱਗੇ ਹੁਣ ਵਪਾਰ ਕਰ। ਕਹਿਣ ਲੱਗਾ ਨਹੀਂ ਪਾਤਸ਼ਾਹ, ਹੁਣ ਮੈਂ ਮਾਇਆ ਨਹੀਂ ਲੈਣੀ, ਤੁਸੀਂ ਮੈਨੂੰ ਮਾਇਆ ਦੇ ਦਿੱਤੀ, ਮਾਇਆ ਨੇ ਮੈਨੂੰ ਹੰਕਾਰੀ ਕਰ ਦਿੱਤਾ। ਇੱਕ ਗੱਲ ਯਾਦ ਰੱਖਿਓ, ਭਗਤਾਂ ਨੇ ਵੀ ਕਿਹਾ ਵੀ ਜਦੋਂ ਚਾਰ ਕੁ ਪੈਸੇ ਹੋਣ ਨਾ ਜੇਬ 'ਚ, ਐਡੋ ਟੇਢੋ ਜਾਤ, ਉਹਦੀ ਤੋਰ ਵੀ ਫਿਰ ਹੋਰ ਹੀ ਹੁੰਦੀ ਹੈ। ਕੁੜਤੇ ਦੇ ਕਾਲਰ ਜਿਹੜੇ ਆ ਨਾ ਤਾਹਾਂ ਕਰਕੇ ਤੁਰਨ ਲੱਗ ਪੈਂਦਾ। ਬਟਨ ਖੁੱਲ੍ਹੇ ਹੋਣਗੇ, ਕੁੜਤੇ ਦੇ ਕਾਲਰ ਤਾਹਾਂ ਹੋਣਗੇ, ਉਹਦੀ ਤੋਰ ਹੀ ਭਲਵਾਨਾਂ ਵਾਂਗੂ ਤੁਰੂਗਾ। ਐਡੋ ਟੇਢੋ ਜਾਤ। ਤੇ ਪਾਤਸ਼ਾਹ ਜੀ ਕਹਿੰਦੇ ਜਦੋਂ ਉਹ ਮਾਲਕ ਆਪਣੀ ਦਾਤ ਖੋਹਦਾ ਨਾ ਤੇ ਜੀਵਨ ਪਤਾ ਨਹੀਂ ਕਿੱਥੇ ਜਾ ਕੇ ਖੜੋਂਦਾ ਹੈ।
ਕਹਿਣ ਲੱਗਾ, ਪਾਤਸ਼ਾਹ, ਹੁਣ ਮੈਂ ਇਕੱਲੀ ਮਾਇਆ ਨਹੀਂ ਲੈਣੀ, ਮਾਇਆ ਨੇ ਤਾਂ ਮੈਨੂੰ ਤੁਹਾਡੇ ਨਾਲ ਤੋੜ ਦਿੱਤਾ, ਤੁਹਾਡੇ ਬਚਨ ਵੀ ਮੈਂ ਭੁੱਲ ਗਿਆ, ਹੁਣ ਇੱਕ ਹੋਰ ਕਿਰਪਾ ਕਰ ਦਿਓ। ਸਤਿਗੁਰੂ ਜੀ ਕਹਿਣ ਲੱਗੇ, ਦੱਸੋ। ਕਹਿਣ ਲੱਗਾ, ਹੁਣ ਇਸ ਮਾਇਆ ਨੂੰ ਸੰਭਾਲਣ ਦਾ, ਇਹ ਮਾਇਆ ਦਾ ਹੰਕਾਰ ਨਾ ਮੈਨੂੰ ਹੋਵੇ, ਐਸੀ ਮੈਨੂੰ ਬਖਸ਼ਿਸ਼ ਦਿਓ। ਮੈਨੂੰ ਮਾਇਆ ਦੇ ਨਾਲ ਨਾਲ ਆਪਣੇ ਨਾਮ ਦੀ ਬਖਸ਼ਿਸ਼ ਦਿਓ, ਗੁਰਸਿੱਖੀ ਜੀਵਨ ਦਿਓ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ। ਕਹਿਣ ਲੱਗੇ, ਫਿਰ ਇਉਂ ਕਰ, ਤੈਨੂੰ ਢੰਗ ਤਰੀਕਾ ਹੈਗਾ, ਜਿੱਥੇ ਤੂੰ ਦੂਸਰਾ ਵਪਾਰ ਕਰਦਾ ਰਿਹਾ, ਹੁਣ ਗੁਰਮਤਿ ਦਾ ਵਪਾਰ ਕਰ। ਉਹਨੂੰ ਮੰਜੀਦਾਰ ਪ੍ਰਚਾਰਕ ਬਣਾ ਕੇ ਭੇਜ ਦਿੱਤਾ। ਪਾਤਸ਼ਾਹ ਜੀ ਕਹਿਣ ਲੱਗੇ, ਨਾਲ ਤੇਰਾ ਵਪਾਰ ਚੱਲੂਗਾ, ਨਾਲ ਨਾਲ ਤੂੰ ਗੁਰਮਤਿ ਦਾ ਪ੍ਰਚਾਰ ਵੀ ਕਰਨਾ। ਤੇ ਉਹਨੇ ਫਿਰ ਬਹੁਤ ਲੰਮਾ ਸਮਾਂ ਗੁਰਮਤਿ ਦਾ ਪ੍ਰਚਾਰ ਕੀਤਾ। ਸਤਿਗੁਰੂ ਇੰਨੇ ਬਖਸ਼ਿੰਦ ਨੇ, ਤੇ ਅੱਜ ਜੇ ਅਸੀਂ ਸਾਡੇ ਪ੍ਰਚਾਰਕਾਂ ਨੂੰ ਸਾਂਭ ਲਈਏ ਨਾ, ਤੇ ਗੁਰਮਤਿ ਦੇ ਪ੍ਰਚਾਰ ਦੇ ਵਿੱਚ ਕਿਤੇ ਘਾਟ ਨਹੀਂ ਆ ਸਕਦੀ। ਘਾਟ ਕਿੱਥੇ ਹੈ? ਕਿਉਂਕਿ ਪ੍ਰਚਾਰਕਾਂ ਦੀ ਸਾਡੇ ਕੋਲ ਸੰਭਾਲ ਨਹੀਂ, ਇਸੇ ਕਰਕੇ ਹੀ ਅਸੀਂ ਮਾਰ ਖਾ ਰਹੇ ਹਾਂ। ਉਹਨਾਂ ਨੂੰ ਬੱਚੇ ਪੜ੍ਹਾਉਣ ਦੀ, ਉਹਨਾਂ ਨੂੰ ਘਰੇਲੂ ਜਿਹੜੇ ਮਜਬੂਰੀਆਂ ਇੱਥੇ ਲਿਆ ਕੇ ਖੜ੍ਹੀਆਂ ਕਰ ਦਿੰਦੇ ਆ ਕਿ ਜਿਹੜੀ ਗੱਲ ਕਹਿਣੀ ਵੀ ਹੁੰਦੀ ਹੈ ਨਾ ਕਈ ਵਾਰ ਉਹ ਕਹਿ ਨਹੀਂ ਸਕਦੇ, ਕਿਉਂਕਿ ਉਹ ਆਪਣਾ ਪਰਿਵਾਰ ਪਾਲ ਰਹੇ ਹੁੰਦੇ ਨੇ। ਉਹਨਾਂ ਨੂੰ ਇੰਨੀ ਮਦਦ ਕੀਤੀ ਜਾਵੇ ਗੁਰੂ ਘਰ ਵੱਲੋਂ ਪ੍ਰਚਾਰਕ ਨੂੰ ਕਿ ਤੂੰ ਤੈਨੂੰ ਤੇਰੇ ਘਰ ਦੇ ਪਰਿਵਾਰ ਦਾ ਤੈਨੂੰ ਕੋਈ ਫਿਕਰ ਨਹੀਂ, ਇਹ ਜ਼ਿੰਮੇਵਾਰੀ ਸਾਡੀ ਹੈ। ਪਰ ਇਹ ਕਿੱਥੇ ਹੈ? ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲ ਚੁੱਕੇ ਹਾਂ। ਅੱਜ ਤਾਂ ਅਸੀਂ ਕਿਸੇ ਪ੍ਰਚਾਰਕ ਨੂੰ ਕੀ ਸਾਂਭਣਾ, ਘਰ ਦੇ ਉਸ ਬਜ਼ੁਰਗ ਨੂੰ ਵੀ ਸਾਂਭਣ ਲਈ ਤਿਆਰ ਨਹੀਂ। ਇੱਕ ਮਾਤਾ ਜੀ ਮਿਲੇ, ਉਹਨਾਂ ਨੇ ਇੱਕ ਗੱਲ ਕਹੀ। ਉਹ ਕਹਿਣ ਲੱਗੇ, ਪੁੱਤਰ, ਨੂੰਹਾਂ ਕਦੇ ਧੀਆਂ ਨਹੀਂ ਬਣਦੀਆਂ। ਤੇ ਮੈਂ ਕਿਹਾ ਵੀ ਮਾਤਾ ਜੀ, ਹੋ ਨਹੀਂ ਸਕਦਾ ਵੀ ਜੇ ਸੱਸ ਉਹਨੂੰ ਧੀ ਸਮਝੇ, ਜੇ ਸੱਸ ਆਪਣੀ ਨੂੰਹ ਨੂੰ ਮਾਂ ਵਾਲਾ ਪਿਆਰ ਦੇਵੇ, ਜਿਵੇਂ ਆਪਣੀ ਧੀ ਨੂੰ ਪਿਆਰ ਕਰਦੀ ਹੈ ਨਾ, ਉਸ ਤਰ੍ਹਾਂ ਦਾ ਪਿਆਰ ਦੇਵੇ, ਤੇ ਕਦੇ ਹੋ ਨਹੀਂ ਸਕਦਾ ਵੀ ਨੂੰਹ ਧੀ ਨਾ ਬਣੇ।
ਉਹ ਕਹਿਣ ਲੱਗੀ, ਬੇਟਾ ਮੈਂ ਬਹੁਤ ਪਿਆਰ ਕਰਦੀ ਹਾਂ ਆਪਣੀ ਨੂੰਹ ਨੂੰ, ਮੈਂ ਸਭ ਕੁਛ ਉਹਨੂੰ ਸੌਂਪ ਦਿੱਤਾ, ਪਰ ਮੈਨੂੰ ਉਹਦੇ ਵਿੱਚੋਂ ਧੀ ਵਰਗਾ ਪਿਆਰ ਨਹੀਂ ਮਿਲਿਆ। ਤੇ ਨੂੰਹ ਵੀ ਇਹੋ ਗੱਲ ਕਹਿੰਦੀ ਹੈ ਵੀ ਮੈਨੂੰ ਸੱਸ ਕਦੇ ਮਾਂ ਨਹੀਂ ਹੁੰਦੀ। ਨਨਾਣ ਆਈ ਹੈ ਘਰ 'ਚ, ਤੇ ਜਦੋਂ ਉਹਨੇ ਘਰ ਦੇ ਦਰਵਾਜ਼ੇ ਦੇ ਅੰਦਰ ਪੈਰ ਪਾਇਆ ਤੇ ਉਹਦੇ ਮੱਥੇ ਤੇ ਤਿਉੜੀਆਂ ਪੈ ਗਈਆਂ। ਕਹਿਣ ਲੱਗੀ, ਰੋਜ਼ ਹੀ ਮਿਲਣ ਤੁਰੀ ਰਹਿੰਦੀ ਹੈ, ਰੋਜ਼ ਹੀ ਆਈ ਰਹਿੰਦੀ, ਕਿੱਥੋਂ ਇਹਨੂੰ ਸਾਂਭੇਗੀ? ਜੇ ਤੂੰ ਉਹਨੂੰ ਭੈਣ ਸਮਝੇ ਨਾ, ਭੈਣ ਵਰਗਾ ਪਿਆਰ ਦੇਵੇਂ, ਤੇ ਉਹ ਸੱਸ ਵੀ ਤੈਨੂੰ ਮਾਵਾਂ ਵਰਗਾ ਪਿਆਰ ਦੇਊਗੀ। ਨੂੰਹ ਕਹਿੰਦੀ ਹੈ ਨਾ ਵੀ ਮੇਰੀ ਸੱਸ ਕਦੇ ਮੈਨੂੰ ਮਾਂ ਵਰਗਾ ਪਿਆਰ ਨਹੀਂ ਮਿਲਿਆ, ਮੇਰੀ ਸੱਸ ਕਿੱਥੋਂ ਮਿਲੂਗਾ? ਜਦੋਂ ਤੂੰ ਉਹਦੀ ਧੀ ਨੂੰ ਤੇ ਨਫ਼ਰਤ ਕਰਦੀ ਹੈ। ਜੇ ਤੂੰ ਉਹਦੀ ਧੀ ਨੂੰ ਭੈਣ ਵਾਲਾ ਪਿਆਰ ਦੇਵੇਂਗੀ ਤੇ ਉਹ ਸੱਸ ਵੀ ਕਦੇ ਤੈਨੂੰ ਆਪਣੀ ਧੀ ਵਰਗਾ ਪਿਆਰ ਦੇਵੇਗੀ, ਆਪਣੀ ਮਾਂ ਵਰਗਾ ਪਿਆਰ ਦੇਵੇਗੀ। ਇਹ ਸਾਡੇ 'ਚ ਨੁਕਸ ਹੁੰਦਾ ਹੈ। ਅਸੀਂ ਸਤਿਗੁਰੂ ਜੀ ਦੇ ਚਰਨਾਂ 'ਚ ਵੀ ਆਉਂਦੇ ਹਾਂ ਤੇ ਉੱਥੇ ਆ ਕੇ ਵੀ ਨਾ ਸਾਡਾ ਕਈ ਵਾਰ ਵਿਸ਼ਵਾਸ ਹੀ ਨਹੀਂ ਬਣਦਾ। ਤੁਸੀਂ ਵਿਸ਼ਵਾਸ ਬਣਾ ਕੇ ਦੇਖੋ ਤੇ ਸਤਿਗੁਰੂ ਪਾਤਸ਼ਾਹ ਜੀ ਤੇ ਭੰਡਾਰੇ ਖੋਲ੍ਹੀ ਬੈਠੇ ਨੇ ਬਖਸ਼ਿਸ਼ਾਂ ਦੇ। ਅੱਜ ਸਤਿਗੁਰੂ ਜੀ ਨੇ ਇਹੋ ਹੀ ਕਿਰਪਾ ਕੀਤੀ। ਆਓ ਅੱਜ ਦਾ ਆਪਾਂ ਹੁਕਮ ਸਰਵਣ ਕਰਨਾ ਹੈ। ਇੱਕ ਵਾਰ ਮਨ ਬਿਰਤੀਆਂ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ। ਸਤਿਗੁਰੂ ਜੀ ਕਹਿੰਦੇ, ਹਰ ਕੀ ਭਗਤ ਫਲ ਦਾਤੀ, ਗੁਰ ਪੂਰੇ ਕਿਰਪਾ ਕਰ ਦੀਨੀ, ਬਿਰਲੇ ਕਿਨੀ ਜਾਤੀ। ਹਰੀ ਦੀ ਭਗਤੀ ਜਿਹੜੀ ਹੈ ਨਾ, ਸਾਰੇ ਸੁੱਖਾਂ ਦੇ ਫਲ ਦੀ ਦਾਤੀ ਹੈ। ਹਰੀ ਦੀ ਭਗਤੀ ਵਿੱਚੋਂ ਸਾਰੇ ਜੀਵਨ ਦੇ ਸੁੱਖ ਮਿਲਦੇ ਨੇ। ਪੂਰਾ ਗੁਰੂ ਕਿਰਪਾ ਕਰਦਾ ਨਾ, ਜਦੋਂ ਤਰੁੱਠਦਾ ਹੈ, ਉਦੋਂ ਹਰੀ ਭਗਤੀ, ਪਰਮੇਸ਼ਰ ਦੀ ਭਗਤੀ ਝੋਲੀ ਵਿੱਚ ਪਾ ਦਿੰਦਾ ਹੈ। ਆਓ ਅੱਜ ਦਾ ਆਪਾਂ ਹੁਕਮ ਸਰਵਣ ਕਰੀਏ। ਇੱਕ ਵਾਰ ਮਨ ਬਿਰਤੀਆਂ ਨੂੰ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਸੋਰਠ ਮਹੱਲਾ ਪੰਜਵਾਂ।
ਅੱਜ ਦਾ ਪਵਿੱਤਰ ਹੁਕਮ ਦਾ ਸ਼ਬਦ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਰਚਨਾ ਤੋਂ ਉਚਾਰਨ ਹੋਇਆ। ਇਹ ਸੋਰਠ ਰਾਗ ਦਾ ਸ਼ਬਦ ਹੈ ਤੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਗੁਰ ਪੂਰੈ ਪੂਰੀ ਕੀਤੀ, ਪੂਰੇ ਗੁਰੂ ਨੇ ਮੇਰੀ ਪੂਰਨ ਪ੍ਰੀਤ ਨਿਭਾ ਦਿੱਤੀ, ਐਸੀ ਬਖਸ਼ਿਸ਼ ਕਰ ਦਿੱਤੀ। ਬਖਸ਼ ਆਪਣੀ ਕਰ ਦੇਣੀ, ਆਪਣੀ ਬਖਸ਼ਿਸ਼ ਕਰ ਦਿੱਤੀ। ਜੀਵਨ ਦਾ ਜਿਹੜਾ ਮਨੋਰਥ ਸੀ ਨਾ, ਉਹ ਸੰਪੂਰਨ ਹੋ ਗਿਆ। ਜੀਵਨ ਦਾ ਲਾਹਾ ਖੱਟਣ ਦਾ ਗੁਰੂ ਨੇ ਕਿਰਪਾ ਕਰਕੇ ਮੇਰੇ ਤੇ ਬਖਸ਼ਿਸ਼ ਕਰ ਦਿੱਤੀ, ਮੈਨੂੰ ਸਿਮਰਨ ਦੀ ਦਾਤ ਦਿੱਤੀ ਤੇ ਮੇਰਾ ਜੀਵਨ ਜਿਹੜਾ ਸੀ ਨਾ ਅਧੂਰਾ ਸੀ, ਉਹ ਜੀਵਨ ਸੰਪੂਰਨ ਹੋ ਗਿਆ। ਮੇਰਾ ਆਉਣਾ ਸੰਸਾਰ ਦੇ ਅੰਦਰ ਸਫਲਾ ਹੋ ਗਿਆ। ਪੂਰੇ ਗੁਰੂ ਨੇ ਕਿਰਪਾ ਕਰਕੇ ਇਹ ਪੂਰਨ ਨਿਭਾ ਦਿੱਤੀ। ਨਿਤ ਆਨੰਦ ਮਾ ਸੁਖ ਪਾਇਆ। ਸਤਿਗੁਰੂ ਜੀ ਕਹਿੰਦੇ ਬੰਦਗੀ ਦੇ ਵਿੱਚੋਂ ਨਾ ਆਤਮਿਕ ਸੁੱਖਾਂ ਦੀ ਪ੍ਰਾਪਤੀ ਹੋਈ। ਨਿਤ ਹਰ ਰੋਜ਼ ਆਤਮਿਕ ਆਨੰਦ ਤੇ ਸੁੱਖਾਂ ਦੀ ਪ੍ਰਾਪਤੀ ਹੋਈ ਪਰਮੇਸ਼ਰ ਦੀ ਬੰਦਗੀ ਕਰਕੇ। ਥਾਉ ਸਗਲੇ ਸੁਖੀ ਵਸਾਇਆ। ਹੁਣ ਮੈਂ ਜਿੱਥੇ ਜਾਣਾ ਮੈਂ ਉੱਥੇ ਸੁਖੀ ਹਾਂ। ਮੈਂ ਜਿੱਥੇ ਰਹਿਣਾ, ਜਿੱਥੇ ਬੈਠਦਾ ਉੱਠਦਾ, ਉੱਥੇ ਸੁਖੀ ਹਾਂ। ਹਰ ਕੇ ਹਰ ਕੀ ਭਗਤ ਫਲ ਦਾਤੀ, ਹਰੀ ਪਰਮੇਸ਼ਰ ਦੀ ਭਗਤੀ ਜਿਹੜੀ ਹੈ ਨਾ, ਸਾਰੇ ਸੁੱਖਾਂ ਦੇ ਫਲ ਦੀ ਦਾਤੀ ਹੈ, ਦੇਣਹਾਰ ਹੈ। ਗੁਰ ਪੂਰੇ ਕਿਰਪਾ ਕਰ ਦੀਨੀ, ਬਿਰਲੇ ਕਿਨੀ ਜਾਤੀ। ਪੂਰੇ ਗੁਰੂ ਨੇ ਕਿਰਪਾ ਕਰਕੇ ਭਗਤੀ ਦੀ ਦਾਤ ਬਖਸ਼ੀ ਹੈ। ਇਹ ਕੋਈ ਬਿਰਲਾ ਹੀ ਸਤਿਗੁਰੂ ਜੀ ਤੋਂ ਭਗਤੀ ਦੀ ਦਾਤ ਪ੍ਰਾਪਤ ਕਰਦਾ ਹੈ। ਜਿਵੇਂ ਗੰਗੂ ਸ਼ਾਹ ਨੇ ਕਿਹਾ ਨਾ ਕਿ ਪਾਤਸ਼ਾਹ ਜੀ ਕਿਰਪਾ ਕਰੋ, ਮਾਇਆ ਤਾਂ ਤੁਸੀਂ ਪਹਿਲਾਂ ਵੀ ਦਿੱਤੀ ਸੀ, ਪਰ ਹੁਣ ਕਿਰਪਾ ਕਰ ਦਿਓ, ਮਾਇਆ ਨੂੰ ਸਾਂਭਣ ਦਾ ਤਰੀਕਾ ਦਿਓ। ਇਸ ਮਾਇਆ ਨੂੰ ਮੇਰਾ ਮਨ ਆਪਣੀ ਨਾ ਸਮਝੇ। ਤੇ ਸਤਿਗੁਰੂ ਜੀ ਕਹਿਣ ਲੱਗੇ ਫਿਰ ਦੱਸੋ। ਕਹਿਣ ਲੱਗੇ ਜੀ ਨਾਮ ਦੀ ਦਾਤ ਦਿਓ ਨਾਲ। ਕੱਲੀ ਮਾਇਆ ਜਿਹੜੀ ਉਹ ਹੰਕਾਰ ਪੈਦਾ ਕਰਦੀ ਹੈ, ਜੇ ਬੰਦਗੀ ਹੈ ਨਾ ਨਾਲ, ਤੇ ਫਿਰ ਉਹ ਸੁੱਖਾਂ ਦੀ ਦਾਤੀ ਬਣ ਕੇ ਮਦਦ ਕਰਦੀ ਹੈ, ਮਦਦਗੀਰ ਬਣ ਕੇ ਮਦਦ ਕਰਦੀ ਹੈ। ਕਿਉਂਕਿ ਜੀਵਨ ਦਾ ਹਰ ਕਾਰਜ ਜਿਹੜਾ ਨਾ ਉਹ ਮਾਇਆ ਨਾਲ ਸੰਬੰਧਿਤ ਹੈ। ਪਰ ਜੇ ਲੋੜ ਤੋਂ ਵੱਧ ਇਕੱਠੀ ਹੋ ਜੇ ਨਾ, ਤੇ ਫਿਰ ਬੰਦਾ ਹੰਕਾਰੀ ਵੀ ਹੋ ਜਾਂਦਾ ਹੈ। ਰਹਾਉ ਗੁਰਬਾਣੀ ਗਾਵੋ ਭਾਈ। ਸਤਿਗੁਰੂ ਜੀ ਕਹਿੰਦੇ ਭਾਈ ਸਦਾ ਉਸ ਪਰਮੇਸ਼ਰ ਦੀ ਦਿੱਤੀ ਹੋਈ ਇਸ ਧੁਨੀ ਨੂੰ ਗਾਉਣਾ ਕਰੋ।
ਗੁਰੂ ਪਾਤਸ਼ਾਹ ਜੀ ਨੇ ਜੋ ਸਾਨੂੰ ਜੀਵਨ ਵਾਸਤੇ ਸਿੱਖਿਆ ਬਖਸ਼ੀ ਹੈ ਨਾ, ਗੁਰਬਾਣੀ, ਗੁਰੂ ਕੇ ਬਚਨ, ਉਹਨਾਂ ਨੂੰ ਜਪਣਾ ਕਰੋ। ਉਹ ਸਫਲ ਸਦਾ ਸੁਖਦਾਈ। ਸਤਿਗੁਰੂ ਜੀ ਕਹਿੰਦੇ ਬਾਣੀ ਜਿਹੜੀ ਹੈ ਨਾ ਸਦਾ ਸਫਲਤਾ ਤੇ ਸੁੱਖਾਂ ਦੀ ਦਾਤੀ ਹੈ। ਨਾਨਕ ਨਾਮ ਧਿਆਇਆ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਨਾ ਪਰਮੇਸ਼ਰ ਦੀ ਬੰਦਗੀ ਕੀਤੀ ਹੈ, ਪੂਰਬ ਲਿਖਿਆ ਪਾਇਆ ਤੇ ਮਿਲਿਆ ਕਿਵੇਂ? ਸਤਸੰਗਤ ਦਾ ਸਮਾਂ, ਸਿਮਰਨ ਦਾ, ਬੰਦਗੀ ਦਾ ਸਮਾਂ ਤਾਂ ਪ੍ਰਾਪਤ ਹੁੰਦਾ ਹੈ ਜੇ ਪਰਮੇਸ਼ਰ ਦੇ ਨੇ ਪੂਰਬਲੇ ਭਾਗਾਂ ਵਿੱਚ ਲਿਖ ਦਿੱਤਾ। ਪੂਰਬਲੇ ਭਾਗਾਂ ਵਿੱਚ ਲਿਖੇ ਮੁਤਾਬਕ ਇਹ ਪ੍ਰਾਪਤੀ ਹੋਈ ਕਿ ਪਰਮੇਸ਼ਰ ਦੀ ਬੰਦਗੀ ਕਰਨੀ ਹੈ, ਸਤਸੰਗਤ ਕਰਨੀ ਹੈ। ਇਹ ਪੂਰਬਲੇ ਭਾਗ ਜਾਗੇ ਨੇ, ਚੰਗੇ ਭਾਗ ਜਾਗੇ ਤੇ ਮਨੁੱਖ ਇਸ ਪਾਸੇ ਲੱਗ ਗਿਆ। ਪਰਮੇਸ਼ਰ ਦੀ ਭਗਤੀ ਕਰਨੀ ਵੀ ਤਾਂ ਹੀ ਭਾਗਾਂ ਵਿੱਚ ਪ੍ਰਾਪਤ ਹੋਈ ਜੇ ਪਹਿਲਾਂ ਭਾਗਾਂ ਵਿੱਚ ਪਰਮੇਸ਼ਰ ਨੇ ਲਿਖਿਆ ਸੀ ਕਿ ਤੂੰ ਸਤਸੰਗੀ ਬਣਨਾ ਹੈ, ਤੂੰ ਸਤਿਗੁਰੂ ਪਾਤਸ਼ਾਹ ਜੀ ਦੇ ਬਚਨਾਂ 'ਤੇ ਅਮਲ ਕਰਕੇ ਜੀਵਨ ਗੁਜ਼ਾਰਨਾ ਹੈ, ਇਹ ਭਾਗਾਂ ਵਿੱਚ ਲਿਖਿਆ ਹੋਇਆ ਸੀ। ਨਹੀਂ ਤਾਂ ਕਈ ਵਾਰ ਤੁਸੀਂ ਦੇਖਦੇ ਹੋਵੋਗੇ ਬਹੁਤ ਸਾਰੇ ਉਹ ਬੰਦੇ ਜਿਹੜੇ ਦਿਨ ਰਾਤ ਨਸ਼ੇ ਕਰਦੇ ਸੀ। ਅਸੀਂ ਮੋਬਾਈਲਾਂ ਵਿੱਚ ਵੀ ਦੇਖਦੇ ਹਾਂ, ਜਿਹੜੇ ਬੰਦੇ ਚਿੱਟੇ ਦੇ ਨਸ਼ੇੜੀ ਸਨ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਉਦੋਂ ਥੋੜ੍ਹਾ ਚਿਰ ਪ੍ਰਚਾਰ ਦੀ ਸੇਵਾ ਨਿਭਾਈ, ਉਹ ਸਭ ਕੁਝ ਛੱਡ ਕੇ ਨਾ ਤੇ ਉਸ ਬਹੀਰ 'ਚ ਸ਼ਾਮਲ ਹੋ ਗਏ ਤੇ ਐਸੇ ਕੱਟੜ ਗੁਰਸਿੱਖ ਬਣੇ ਜਿਹੜੇ ਨਿਤਨੇਮੀ ਬਣ ਗਏ, ਬੰਦਗੀ ਕਰਨ ਵਾਲੇ ਬਣ ਗਏ ਸਨ। ਅੱਜ ਵੀ ਜੇ ਕਿਤੇ ਤੁਸੀਂ ਖਡੂਰ ਸਾਹਿਬ ਜਾਂ ਤਰਨਤਾਰਨ ਦੇ ਏਰੀਏ 'ਚ ਜਾਓ, ਉਹ ਮਾਵਾਂ ਅੱਜ ਵੀ ਅਰਦਾਸਾਂ ਕਰਦੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਕਿਤੇ ਜੇਲ੍ਹ ਤੋਂ ਬਾਹਰ ਆ ਜਾਣ ਤੇ ਸਾਡੇ ਬੱਚੇ ਬਚ ਜਾਣ। ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਉਹਨਾਂ ਦੇ ਨਾਲ ਨਸ਼ਿਆਂ ਦਾ ਤਿਆਗ ਕਰਕੇ, ਭੈੜੇ ਕੰਮਾਂ ਦਾ ਤਿਆਗ ਕਰਕੇ ਗੁਰਸਿੱਖੀ ਜੀਵਨ ਜਿਉਣ ਵਾਸਤੇ ਤੁਰ ਪਏ ਸਨ। ਆਓ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਇਹੋ ਜਿਹੇ ਪਿਆਰਿਆਂ ਦਾ ਸੰਗ ਬਖਸ਼ਿਓ, ਸਤਿ ਸੰਗਤ ਦਾ ਸਮਾਂ ਬਖਸ਼ਿਓ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਿਓ ਤੇ ਸਾਡੀ ਵੀ ਜੀਵਨ ਦੀ ਪੂਰੀ ਨਿਭ ਜਾਵੇ। ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ, ਬੰਦਗੀ ਦੀ ਦਾਤ ਦਿਓ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।